ਸਪੋਰਟ ਬਹੁਤ ਜ਼ਿਆਦਾ ਹੁੰਦੀ ਹੈ।
ਹਾਂਜੀ।
ਪਰ ਸੇਮ ਚੀਜ਼ ਜਦੋਂ ਇੱਕ ਬੰਦੇ ਦੇ ਬੀਤ ਰਹੀ ਹੈ, ਬੰਦਾ ਜਦੋਂ ਜਵਾਈ ਬਣਦਾ ਵਾ, ਤਾਂ ਉਹ ਆਪਣੇ ਪਰਿਵਾਰ ਵਿੱਚ ਰਹਿੰਦੇ ਹੀ ਕਈ ਵਾਰੀ ਦੋ ਪਾਸਿਆਂ ਵਿੱਚ ਪੀਸਿਆ ਜਾਂਦਾ, ਜੋ ਕਿ ਬਹੁਤ ਵੱਡਾ ਇੱਕ ਸਟਰਗਲ ਹੁੰਦਾ ਬੰਦੇ ਲਈ। ਬੰਦਾ ਕਦੇ ਆਪਣੇ ਇਮੋਸ਼ਨਸ ਮੈਨੂੰ ਨਹੀਂ ਲੱਗਦਾ ਜ਼ਿਆਦਾ ਜ਼ਾਹਰ ਕਰਦਾ ਹੋਊਗਾ।
ਬਿਲਕੁਲ ਸਹੀ।
ਕੁ- ਕੁੜੀ ਦੀ ਵਿਆਹ ਤੋਂ ਬਾਅਦ ਆਪਣੀ ਮਾਪਿਆਂ ਨਾਲ ਇੰਟਰੈਕਸ਼ਨ, ਉਹਨਾਂ ਨਾਲ ਉਹਦੀ ਜੋ ਲਗਾਵ ਹੈ, ਜੋ ਬੌਂਡਿੰਗ ਹੈ, ਉਹ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ। ਉਹਨੂੰ ਪਤਾ ਹੁੰਦਾ ਕਿ ਹਾਂ, ਮੇਰੇ ਮਾਪੇ ਨੇ, ਤੇ ਉਹ ਆਪਣੇ ਬੰਦੇ ਨਾਲ ਵੀ ਉਹਨਾਂ ਕੋਈ ਰੱਖਦੀ ਹੈ, ਆਪਣੇ ਪੇਰੈਂਟਸ ਨਾਲ ਵੀ ਉਹਦੀ ਤਾਂ ਚਲੋ ਕਹਿ ਲਓ ਇੰਟਰੈਕਸ਼ਨ ਵੱਧ ਜਾਂਦੀ, ਬੌਂਡਿੰਗ ਜ਼ਿਆਦਾ, ਪਿਆਰ ਜ਼ਿਆਦਾ ਵੱਧ ਜਾਂਦਾ ਵਾ।
ਹਾਂਜੀ।
ਬੰਦਾ ਕਈ ਜਗ੍ਹਾ ਤੇ ਦੁਚਿੱਤੀ ਵਿੱਚ ਹੁੰਦਾ ਹੈ, ਕਿਉਂਕਿ ਉਹਨੇ ਉਸੇ ਘਰ ਵਿੱਚ ਰਹਿੰਦੇ ਆ, ਬਿਨਾਂ ਕੁਝ ਚੇਂਜ ਕੀਤਿਆ ਆਪਣੇ ਪਰਿਵਾਰ ਨੂੰ ਵੀ ਸੰਭਾਲਣਾ ਹੁੰਦਾ ਹੈ ਤੇ ਜਿਹੜੀ ਉਸ ਘਰ ਵਿੱਚ ਨਵੀਂ ਵਿਆਹ ਕੇ ਉਹਦੀ ਵਾਈਫ ਆਈ ਹੈ, ਉਹਨੂੰ ਵੀ ਸਮਝਣਾ ਹੁੰਦਾ ਹੈ। ਤੇ ਉਹ ਵਾਈਫ ਦੀ ਸੋਚ ਕੀ ਹੁੰਦੀ ਹੈ ਕਿ ਮੇਰਾ ਘਰ ਵਾਲਾ ਮੇਰੇ ਨਾਲ ਵੀ ਖੜੇ ਤੇ ਮੇਰੇ ਪੇਕਿਆਂ ਨਾਲ ਵੀ ਖੜੇ। ਪਰ ਉਸ ਨੂੰਹ ਤੇ ਕੋਈ ਇਹੋ ਜਿਹੀ ਪਾਬੰਦੀ ਨਹੀਂ ਹੁੰਦੀ, ਕਿਉਂਕਿ ਬੰਦਾ ਹਰ ਵੇਲੇ ਹਾਜ਼ਰ ਹੁੰਦਾ ਕਿ ਹਾਂ, ਮੇਰੀ ਘਰ ਵਾਲੀ ਨੇ ਕਿਹਾ ਤੇ ਮੈਂ ਤਾਂ ਅ- ਇਹਦੇ ਪੇਕਿਆਂ ਵਿੱਚ ਜਾ ਕੇ ਹਨਾ ਉਹਨਾਂ ਦੇ ਜਾ- ਅ, ਹਾਂ ਵਿੱਚ ਹਾਂ ਮਿਲਾਉਂਗਾ। ਪਰ ਬੰਦੇ ਦੇ ਬਹੁਤ ਜ਼ਿਆਦਾ ਇੱਕ ਪ੍ਰੈਸ਼ਰ ਹੁੰਦਾ ਕਿ ਉਹਨੇ ਆਪਣੇ ਘਰਦਿਆਂ ਨੂੰ ਵੀ ਜੋੜ ਕੇ ਰੱਖਣਾ ਹੁੰਦਾ ਹੈ, ਪਰ ਉਹਨੇ ਉੱਥੇ ਬੈਠਿਆ ਬੈਠਿਆ ਆਪਣੇ ਸਹੁਰਿਆਂ ਦਾ ਵੀ ਧਿਆਨ ਰੱਖਣਾ ਹੁੰਦਾ।
ਹਾਂਜੀ।
ਇਹ ਆਪਣੇ ਆਪ ਵਿੱਚ ਬਹੁਤ ਵੱਡੀ ਇੱਕ ਕਹਿ ਲਓ ਮਿਸਾਲ ਹੁੰਦੀ ਹੈ। ਬੰਦਾ ਕਿਸੇ ਅੱਗੇ ਜ਼ਾਹਰ ਨਹੀਂ ਕਰਦਾ, ਪਰ ਇਹ ਆਪਣੇ।
ਹਾਂਜੀ।